ਕਰੋੜ ਤੱਕ ਵੀ ਬੱਚੇ ਮਤਲਬ ਪਲੇਸਮੈਂਟ ਤੇ ਜਾ ਚੁੱਕੇ ਨੇ, ਅਸੀਂ ਮਤਲਬ ਗੱਲ ਕਰੀਏ ਤਾਂ।
ਇੱਕ 1.7 ਕਰੋੜ ਦਾ ਸਾਡਾ ਇੰਟਰਨੈਸ਼ਨਲ ਪੈਕੇਜ ਲਾਸਟ ਈਅਰ ਰਿਹਾ ਹੈਗਾ, ਮੈਕਸਿਮਮ ਜਿਹੜਾ ਪੈਕੇਜ ਜਿਹੜਾ ਜਿਹਦੇ 'ਚ ਬੱਚਾ ਪਲੇਸ ਹੋਇਆ, ਤੇ ਡੋਮੈਸਟਿਕ ਪੈਕੇਜ ਜਿਹੜਾ ਹੈ 54.7 ਲੱਖਸ ਹੈ। ਪਾਲੋ ਆਲਟੋ ਇੱਕ ਕੰਪਨੀ ਹੈਗੀ ਹੈ।
ਸਰ, ਇੱਥੇ ਤਾਂ ਜੋਬ ਦੀ ਸਿਕਿਉਰਿਟੀ ਤਾਂ ਹੈ ਹੀ ਹੈ। 100% ਪਲੇਸਮੈਂਟ ਆਫਰ ਕਰ ਰਹੀ ਚੰਡੀਗੜ੍ਹ ਯੂਨੀਵਰਸਿਟੀ। ਮੈਂ ਆਪੇ ਦੇਖਿਆ, ਮੈਂ ਵੀ ਐਗਜ਼ਾਮਪਲ ਹੈ ਉਹਦਾ, ਠੀਕ ਹੈ। ਮੈਂ ਵੀ ਰਿਲਾਇੰਸ 'ਚ ਪਲੇਸਮੈਂਟ ਲਿੱਤੀ ਹੈ 9 ਲੱਖ ਦੇ ਪੈਕੇਜ ਤੇ।
जब स्टार्टिंग में आया था तो प्रेशर बहुत था, लगता नहीं था, बहुत सारे स्टूडेंट्स थे सीयू में, तो एक दिल में डर था कि क्या पता प्लेस हो ना हो, लेकिन जो सपोर्ट मिला हमें वो बहुत ही ज़्यादा काबिल तारीफ़ था।
ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਆਪਾਂ, ਰਿਵਿਊ ਦੇਖੀਏ ਲਾਸਟ ਈਅਰ ਦਾ ਜਾਂ ਇਸ ਸਾਲ ਦਾ ਜੇ ਦੇਖੀਏ, ਤੇ ਲਗਭਗ 900 ਦੇ ਕਰੀਬ ਕੰਪਨੀਆਂ, 900 ਪਲੱਸ ਕੰਪਨੀਆਂ ਜਿਹੜੀਆਂ ਇੱਥੇ ਆਉਂਦੀਆਂ ਹੈਗੀਆਂ। ਕਰੀਬ 9000 ਪਲੱਸ ਆਫਰਸ ਇਹ ਕੰਪਨੀਆਂ ਦਿੰਦੀਆਂ।
ਸੀਯੂ ਇਸ ਚੀਜ਼ ਉੱਪਰ ਕਿੰਨਾ ਕੁ ਪੜ੍ਹਾਈ ਦੇ ਨਾਲ ਜਦੋਂ ਤੁਹਾਡੀ ਪੜ੍ਹਾਈ ਖਤਮ ਹੁੰਦੀ ਜਾਂ ਪੜ੍ਹਾਈ ਦੇ ਵਿੱਚ ਤੁਹਾਨੂੰ ਨੌਕਰੀ ਮਿਲ ਜਾਏ ਤਾਂ?
ਚੰਡੀਗੜ੍ਹ ਯੂਨੀਵਰਸਿਟੀ ਇਸ ਗੱਲ ਨੂੰ ਬਹੁਤ ਅੱਛੀ ਤਰ੍ਹਾਂ ਸਮਝ ਕੇ ਜਿਹੜਾ ਪੂਰਾ ਸਿਸਟਮ, ਜਿਹੜਾ ਪੂਰਾ ਈਕੋਸਿਸਟਮ ਕ੍ਰੀਏਟ ਕੀਤਾ ਹੈਗਾ, ਉਹਦੇ 'ਚ ਅਸੀਂ ਬੱਚੇ ਨੂੰ ਪ੍ਰਿਪੇਅਰ ਕਰਦੇ ਹਾਂ ਕਿ ਅੱਗੇ ਆਪਣੇ ਕਰੀਅਰ ਵਾਸਤੇ, ਆਪਣੇ ਲਾਈਫ 'ਚ ਉਹ ਅੱਛਾ ਕਰੇ, ਤੇ ਸਟੂਡੈਂਟ ਇਸ ਗੱਲ 'ਚ ਇਨਸ਼ੋਰਡ ਹੈ ਕਿ ਜਿਹੜਾ ਕਰਿਕੂਲਮ ਆ ਰਿਹਾ ਹੈ ਉਹ ਇੰਡਸਟਰੀ ਨਾਲੋਂ ਵੈਟਡ ਹੈ। ਆਉਣ ਵਾਲੇ ਟਾਈਮ 'ਚ, ਅਗਲੇ 5 ਸਾਲ 'ਚ, 10 ਸਾਲ 'ਚ ਇੰਡਸਟਰੀ ਕਿਸ ਡਾਇਰੈਕਸ਼ਨ 'ਚ ਮੂਵ ਕਰ ਰਹੀ ਹੈ, ਤੇ ਚੰਡੀਗੜ੍ਹ ਯੂਨੀਵਰਸਿਟੀ ਆਪਣੀ ਫੈਸਿਲਿਟੀ, ਆਪਣਾ ਕਰਿਕੂਲਮ ਉਸ ਹਿਸਾਬ ਨਾਲ ਪ੍ਰਿਪੇਅਰ ਕਰਦੀ ਹੈ। ਫਸਟ ਈਅਰ ਤੋਂ ਹੀ ਅਸੀਂ ਬੱਚੇ ਨੂੰ ਕਰੀਅਰ ਦੀ ਅਵੇਅਰਨੈਸ ਸਟਾਰਟ ਕਰ ਦਿੰਦੇ ਕਿ ਕਿਹੜੇ-ਕਿਹੜੇ ਕਰੀਅਰ ਆਪਸ਼ਨਸ ਅਵੇਲੇਬਲ ਹੈ। ਤੁਸੀਂ ਹਾਇਰ ਸਟੱਡੀਜ਼ 'ਚ ਜਾਣਾ, ਅੱਗੇ ਜਾ ਕੇ ਗਵਰਨਮੈਂਟ ਜੌਬਸ 'ਚ ਜਾਣਾ ਹੈ, ਡਿਫੈਂਸ 'ਚ ਜਾਣਾ ਹੈ, ਐਂਟਰਪ੍ਰੈਨਿਓਰਸ਼ਿਪ, ਬਿਜ਼ਨਸ 'ਚ ਜਾਣਾ ਹੈਗਾ। ਤੁਸੀਂ ਅਕੈਡਮਿਕਸ ਦੇ ਨਾਲ ਨਾਲ, ਪੜ੍ਹਾਈ ਦੇ ਨਾਲ ਨਾਲ training for placement program, TPP program start ਹੁੰਦਾ ਹੈ ਬੱਚਿਆਂ ਦਾ ਜਿਹੜੇ ਪਲੇਸਮੈਂਟਸ ਵਾਸਤੇ ਇੰਟਰਸਟਿਡ ਹੁੰਦੇ। ਮੈਂ ਦੱਸਿਆ ਮੋਰ ਦੈਨ 90% ਉਹਦੇ ਵਾਸਤੇ। ਇਹਦੇ 'ਚ ਉਹ ਸਾਰੀ ਚੀਜ਼ਾਂ ਕਵਰ ਹੁੰਦੀਆਂ। ਕੰਪਨੀਆਂ ਦਾ ਲੁੱਕਆਊਟ ਹੈ, ਜਦੋਂ ਕੰਪਨੀਆਂ ਪ੍ਰੋਸੈਸ ਕਰਦੀਆਂ ਸਿਲੈਕਸ਼ਨ ਦਾ, ਉਹਦੇ 'ਚ ਜਿਹੜਾ aptitude test, communication test, soft skills.
घर वाले जो है वो बहुत खुश है कि मेरी प्लेसमेंट हो गई और उसी के साथ साथ यहाँ की सबसे अच्छी चीज़ ये है कि यहाँ पे स्कॉलरशिप प्रोवाइड की जाती है। तो इसी की वजह से मोस्ट ऑफ the families का क्या होता है कि प्रॉब्लम होती है, मॉनेटरी बेनिफिट्स देने चाहिए, तो ये यूनिवर्सिटी वो प्रोवाइड कर रही होती है। सबसे पहले यहाँ पर ये पूछा जाता है कि आप किस फील्ड में जाना चाहते हो, कि चाहे वो टेक्निकल है, नॉन IT है, यहाँ पे अलग अलग ब्रांचेस है, तो डिपेंड करता है पूरा बच्चों के ऊपर। उसी के साथ साथ ये भी इंश्योर करते हैं कि हर एक बच्चा प्लेस्ड हो।
कैसा महसूस हो रहा है आप मतलब प्लेसमेंट हुई है तो?
बहुत अच्छा लग रहा है। पहले तो लगा था नहीं होगी, लेकिन जो सीयू की सपोर्ट था, सीयू की फैकल्टी थी, कोऑर्डिनेटर थे, डीसीपीडी जो कि सीयू का एक कोऑर्डिनेशन सेल है, बहुत हेल्प की उन्होंने हमारी।
ਔਨ ਐਨ ਐਵਰੇਜ ਜੇ ਆਪਾਂ ਚੰਡੀਗੜ੍ਹ ਯੂਨੀਵਰਸਿਟੀ ਦੀ ਗੱਲ ਕਰੀਏ, ਸਾਡਾ ਐਵਰੇਜ ਪੈਕੇਜ ਜਿਹੜਾ ਹੈ ਇਹ ਸਾਰੀ ਪਲੇਸਮੈਂਟਸ 9000 ਆਫਰਸ ਦਾ ਹੈ, it is between 7 to 8 lakhs. 100 ਤੋਂ ਉੱਪਰ ਕੰਪਨੀਆਂ ਹੈਗੀਆਂ ਜਿਹੜੇ 10 ਲੱਖ ਤੋਂ ਪਰ ਐਨਮ ਤੋਂ ਉੱਪਰ ਬੱਚਿਆਂ ਨੂੰ ਪੇ ਕਰ ਰਹੀ ਹੈ। 25 ਤੋਂ ਜ਼ਿਆਦਾ ਕੰਪਨੀਆਂ ਇਦਾਂ ਦੀ ਹੈਗੀਆਂ ਜਿਹੜੇ 25 ਲੱਖ ਪਰ ਐਨਮ ਤੋਂ ਜ਼ਿਆਦਾ ਪੇ ਕਰ ਰਹੀ ਹੈ। 100 ਤੋਂ ਜ਼ਿਆਦਾ ਕੰਪਨੀਆਂ ਇਦਾਂ ਦੀ ਹੈ ਜਿਹੜੀ 40,000 ਤੋਂ ਜ਼ਿਆਦਾ ਪਰ ਮੰਥ ਸਟਾਈਪੈਂਡ ਇੰਟਰਨਸ਼ਿਪ ਬੱਚਿਆਂ ਨੂੰ ਪੇ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ Daily Post Punjabi. ਕਹਿੰਦੇ ਨੇ ਜਿਹੜੀ ਪੜ੍ਹਾਈ ਹੁੰਦੀ ਹੈ, ਸਟੱਡੀ ਅਸੀਂ ਜਿੱਥੋਂ ਵੀ ਕਰ ਰਹੇ ਹਾਂ, ਪਰ ਸਾਡੀ ਜ਼ਿੰਦਗੀ ਦਾ ਇੱਕ ਹੀ ਹੁੰਦਾ ਕਿ ਸਾਡੇ ਮਾਪਿਆਂ ਨੇ ਜਿੱਥੇ ਪੈਸਾ ਸਾਡੀ ਸਟੱਡੀ ਤੇ ਲਗਾਉਂਦੇ ਨੇ, ਕਿ ਉਸ ਅਦਾਰੇ ਚੋਂ, ਉਸ ਯੂਨੀਵਰਸਿਟੀ ਤੋਂ, ਉਸ ਕਾਲਜ ਤੋਂ ਅਸੀਂ ਪੜ੍ਹ ਰਹੇ ਹਾਂ, ਸਾਡੇ ਵਾਸਤੇ ਨੌਕਰੀਆਂ ਕੀ ਹੈਗੀਆਂ ਨੇ, ਆਉਣ ਵਾਲੇ ਸਮੇਂ ਜਿਹੜੀ ਓਪਰਚੁਨਿਟੀ ਹੈਗੀਆਂ ਨੇ, ਪਲੇਸਮੈਂਟ ਕੀ ਹੈਗੀ ਹੈ, ਸਭ ਤੋਂ ਵੱਡੀ ਜਿਹੜੀ ਅੱਜ ਜ਼ਰੂਰਤ ਹੈਗੀ ਹੈ। ਪੜ੍ਹਾਈ ਹੋ ਜਾਂਦੀ ਹੈ, ਡਿਗਰੀਆਂ ਹੱਥ 'ਚ ਆ ਜਾਂਦੀਆਂ, ਪਰ ਜਦੋਂ ਪਲੇਸਮੈਂਟ ਦੀ ਵਾਰੀ ਆਉਂਦੀ ਹੈ, ਉਹ ਕਿਤੇ ਨਾ ਕਿਤੇ ਜਿਹੜੇ ਬੱਚੇ ਨੇ ਉਹ ਜ਼ਰੂਰ ਮਾਯੂਸ ਹੁੰਦੇ ਨੇ, ਕਿਉਂਕਿ ਉਹਦੇ 'ਚ ਕਈ ਇਸ਼ੂ ਕ੍ਰੀਏਟ ਹੁੰਦੇ ਨੇ, ਸਕਿੱਲ ਡਿਵੈਲਪਮੈਂਟ ਜਾਂ ਕੁਛ ਅਜਿਹੀਆਂ ਟੈਕਨੀਕਲ ਹੁੰਦੇ ਨਹੀਂ, ਡਿਗਰੀਆਂ ਅੱਗੇ ਜਾ ਕੇ ਮਤਲਬ ਨਹੀਂ ਹੁੰਦੀਆਂ, ਕਿਉਂਕਿ ਕੰਮ ਤਾਂ ਜਿਹੜਾ ਉਹ ਇੱਕ ਤੁਹਾਡੀ ਜਿਹੜੀ ਤੁਹਾਨੂੰ ਟ੍ਰੇਨਿੰਗ ਹੈ ਉਹ ਹੀ ਤੁਹਾਨੂੰ ਕਰਾ ਸਕਦੀ ਹੈ। ਸਾਡੇ ਨਾਲ ਅੱਜ ਚੰਡੀਗੜ੍ਹ ਯੂਨੀਵਰਸਿਟੀ, ਜਿਸ ਦਾ ਬਹੁਤ ਵੱਡਾ ਨਾਮ ਹੈ, ਸਾਡੇ ਨਾਲ ਸੀਨੀਅਰ ਡਾਇਰੈਕਟਰ ਨਵਨੀਤ ਸਿੰਘ ਹੈਗੇ, ਜਿਹੜੇ ਪਲੇਸਮੈਂਟ ਸੈੱਲ ਤੇ ਜਿਹੜੀ ਗੱਲਬਾਤ ਕਰਾਂਗੇ ਕਿ ਪਲੇਸਮੈਂਟ ਕਿਸ ਪੱਧਰ ਤੇ ਜਿਹੜੀ ਯੂਨੀਵਰਸਿਟੀ ਇਸ ਸਮੇਂ ਕਰ ਰਹੀ ਹੈ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ ਜੀ। ਕਿੰਨੇ ਜਲਦੀ ਬੱਚੇ ਪੜ੍ਹਾਈਆਂ, ਕਾਲਜ, ਇਹ ਚੀਜ਼ਾਂ ਚਲਦੀਆਂ ਰਹਿਣਗੀਆਂ। ਮਾਪਿਆਂ ਨੂੰ ਹੁੰਦਾ ਕਿ ਸਾਡਾ ਬੱਚਾ ਜਿੱਥੇ ਪੜ੍ਹ ਰਿਹਾ ਹੈ ਕਿ ਉਹਦਾ ਫਿਊਚਰ ਕਿੰਨਾ ਕੁ ਸਿਕਿਉਰ ਹੈਗਾ ਤੇ ਉਸ ਨੂੰ ਮਤਲਬ ਜਿਹੜੀ ਪਲੇਸਮੈਂਟ ਹੈਗੀ ਉਹ ਕਿੰਨੀ ਜ਼ਰੂਰੀ ਹੈਗੀ ਹੈ। ਇਹ ਬਹੁਤ ਅੱਜ ਦਾ ਜਿਹੜਾ ਸਵਾਲ ਹੈਗਾ। ਡਿਗਰੀ ਕਰ ਲਈ, ਉਸ ਤੋਂ ਬਾਅਦ ਡਿਗਰੀਆਂ ਹੱਥ 'ਚ ਰਹਿ ਜਾਂਦੀਆਂ ਨੇ। ਤੇ ਅਸੀਂ ਇਹ ਜਾਣਨਾ ਚਾਹਾਂਗੇ ਸੀਯੂ ਇਸ ਚੀਜ਼ ਉੱਪਰ ਕਿੰਨਾ ਕੁ ਫੋਕਸ ਕਰ ਰਿਹਾ ਕਿ ਪੜ੍ਹਾਈ ਦੇ ਨਾਲ ਜਦੋਂ ਤੁਹਾਡੀ ਪੜ੍ਹਾਈ ਖਤਮ ਹੁੰਦੀ ਜਾਂ ਪੜ੍ਹਾਈ ਦੇ ਵਿੱਚ ਤੁਹਾਨੂੰ ਨੌਕਰੀ ਮਿਲ ਜਾਏ ਤਾਂ।
ਦੇਖੋ ਜੀ, ਬਿਲਕੁਲ ਬਹੁਤ ਇੰਪੋਰਟੈਂਟ ਸਵਾਲ ਹੈਗਾ ਤੁਹਾਡਾ ਇਹ। ਅੱਜ ਦੀ ਡੇਟ 'ਚ ਬੱਚਾ, ਪੇਰੈਂਟ ਜਿਹੜਾ ਐਡਮਿਸ਼ਨ ਵਾਸਤੇ ਆਂਦਾ, ਬਹੁਤ ਅਵੇਅਰ ਹੈ। ਉਹ ਆਪਣੇ ਦੋਸਤਾਂ ਕੋਲੋਂ, ਰਿਸ਼ਤੇਦਾਰਾਂ ਕੋਲੋਂ, ਬਾਕੀ ਜਿਹੜੇ ਫਰੈਂਡਸ ਕੋਲੋਂ ਸਾਰੀ ਫੀਡਬੈਕ ਲੈ ਕੇ ਆਉਂਦੇ, ਪਤਾ ਕਰਕੇ ਆਉਂਦੇ ਆ। ਤੇ ਮੈਕਸਿਮਮ ਬੱਚੇ ਜਿਹੜੇ ਇੱਥੇ ਆ ਕੇ ਉਹ ਇਹ ਦੇਖਦੇ ਕਿ ਸਾਡੀ ਪੜ੍ਹਾਈ ਤੋਂ ਬਾਅਦ, ਡਿਗਰੀ ਤੋਂ ਬਾਅਦ ਉਹਦਾ ਰਿਟਰਨ ਔਨ ਇਨਵੈਸਟਮੈਂਟ ਕੀ ਹੈਗਾ, ROI ਸਾਡਾ ਕੀ ਹੈਗਾ। ਚੰਡੀਗੜ੍ਹ ਯੂਨੀਵਰਸਿਟੀ ਇਸ ਗੱਲ ਨੂੰ ਬਹੁਤ ਅੱਛੀ ਤਰ੍ਹਾਂ ਸਮਝ ਕੇ ਜਿਹੜਾ ਪੂਰਾ ਸਿਸਟਮ, ਜਿਹੜਾ ਪੂਰਾ ਈਕੋਸਿਸਟਮ ਕ੍ਰੀਏਟ ਕੀਤਾ ਹੈਗਾ, ਉਹਦੇ 'ਚ ਅਸੀਂ ਬੱਚੇ ਨੂੰ ਪ੍ਰਿਪੇਅਰ ਕਰਦੇ ਹਾਂ ਕਿ ਅੱਗੇ ਆਪਣੇ ਕਰੀਅਰ ਵਾਸਤੇ, ਆਪਣੇ ਲਾਈਫ 'ਚ ਉਹ ਅੱਛਾ ਕਰੇ। ਇੱਕ ਕਾਰਪੋਰੇਟ ਐਡਵਾਈਜ਼ਰੀ ਬੋਰਡ ਸਾਡਾ ਫਾਰਮਡ ਹੈਗਾ, ਜਿਹਦੇ 'ਚ 500 ਤੋਂ ਉੱਪਰ ਜਿਹੜੇ ਟੌਪ ਲੈਵਲ ਦੇ ਜਿਹੜੇ CXOs ਹੈਗੇ ਆ ਉਸ ਕੰਪਨੀਆਂ ਦੇ, ਉਹ ਇਸ ਐਡਵਾਈਜ਼ਰੀ ਬੋਰਡ ਦੇ ਪਾਰਟ ਹੈਗੇ ਆ, ਮੈਂਬਰਸ ਹੈਗੇ, ਜਿਹੜਾ ਹਰ ਸਾਲ ਅਸੀਂ ਮਿਲਦੇ ਹਾਂ। ਤੇ ਉਹਦੇ ਨਾਲ ਯੂਨੀਵਰਸਿਟੀ ਦੇ ਫੈਸਿਲਿਟੀਜ਼, ਯੂਨੀਵਰਸਿਟੀ ਦਾ ਇਨਫਰਾਸਟ੍ਰਕਚਰ, ਯੂਨੀਵਰਸਿਟੀ ਦੇ ਫੈਕਲਟੀਜ਼, ਸਟੂਡੈਂਟਸ, ਕਰਿਕੂਲਮ, ਇਹ ਸਾਰੇ ਚੀਜ਼ਾਂ ਦਾ ਰਿਵਿਊ ਹੁੰਦਾ, ਡਿਸਕਸ਼ਨ ਹੁੰਦੀ ਹੈ। ਤੇ ਸਟੂਡੈਂਟ ਇਸ ਗੱਲ 'ਚ ਇੰਸ਼ੋਰਡ ਹੈ ਕਿ ਜਿਹੜਾ ਕਰਿਕੂਲਮ ਆ ਰਿਹਾ ਹੈ, ਉਹ ਇੰਡਸਟਰੀ ਨਾਲੋਂ ਵੈਟਡ ਹੈ। ਉਸ ਐਡਵਾਈਜ਼ਰੀ ਬੋਰਡ ਦੇ ਮੀਟ 'ਚ ਇਹ ਡਿਸਕਸ਼ਨਸ ਹੁੰਦੀਆਂ ਕਿ ਟੈਕਨੋਲੋਜੀ ਦੀ ਕਿੱਦਾਂ ਚੇਂਜਸ ਹੋ ਰਹੀਆਂ, ਆਉਣ ਵਾਲੇ ਟਾਈਮ 'ਚ ਅਗਲੇ 5 ਸਾਲ 'ਚ, 10 ਸਾਲ 'ਚ ਇੰਡਸਟਰੀ ਕਿਸ ਡਾਇਰੈਕਸ਼ਨ 'ਚ ਮੂਵ ਕਰ ਰਹੀ ਹੈ, ਤੇ ਚੰਡੀਗੜ੍ਹ ਯੂਨੀਵਰਸਿਟੀ ਆਪਣੀ ਫੈਸਿਲਿਟੀ, ਆਪਣਾ ਕਰਿਕੂਲਮ ਉਸ ਹਿਸਾਬ ਨਾਲ ਪ੍ਰਿਪੇਅਰ ਕਰਦੀ ਹੈ। ਇੱਕ ਪ੍ਰੈਕਟੀਕਲ ਐਕਸਪੀਰੀਅੰਸ ਉਸ ਸਟੱਡੀਜ਼ ਦਾ ਮਿਲਦਾ ਹੈਗਾ, ਜਿਹਦੇ ਵਾਸਤੇ ਅਸੀਂ ਇਹਨਾਂ ਕੰਪਨੀਆਂ ਦੇ ਨਾਲ ਕੋਲੈਬੋਰੇਟ ਕਰਕੇ ਸੈਂਟਰ ਆਫ ਐਕਸੀਲੈਂਸਸ ਬਣਾਏ ਹੈਗੇ, ਜਿਹਦੇ 'ਚ ਰੀਅਲ ਲਾਈਫ ਕੇਸ ਸਿਨੈਰੀਓਜ਼ ਹੁੰਦੇ ਆ ਇਹਨਾਂ ਕੰਪਨੀਆਂ ਵੱਲੋਂ, ਜਿਹਦੇ 'ਚ ਸਟੂਡੈਂਟਸ ਕੰਮ ਕਰਦੇ ਆ। ਇੱਕ ਬਹੁਤ ਹੀ ਵਾਈਬ੍ਰੈਂਟ ਕੈਂਪਸ ਹੈ, ਜਿਹਦੇ 'ਚ ਬੱਚਾ extra curricular, co curricular, cultural activities 'ਚ ਇਨਵੋਲਵ ਕਰਦਾ, ਪਾਰਟਿਸਿਪੇਟ ਕਰਦਾ, ਆਪਣਾ ਕੌਨਫੀਡੈਂਸ ਐਨਹਾਂਸ ਕਰਨ ਵਾਸਤੇ।
ਬਿਲਡ ਕਰ।
ਇਹਨਾਂ ਸਾਰੀ ਚੀਜ਼ਾਂ ਦੇ ਨਾਲ ਨਾਲ ਫਸਟ ਈਅਰ ਤੋਂ ਹੀ ਅਸੀਂ ਬੱਚੇ ਨੂੰ ਕਰੀਅਰ ਦੀ ਅਵੇਅਰਨੈਸ ਸਟਾਰਟ ਕਰ ਦਿੰਦੇ ਕਿ ਕਿਹੜੇ ਕਿਹੜੇ ਕਰੀਅਰ ਆਪਸ਼ਨਸ ਅਵੇਲੇਬਲ ਹੈ। ਤੁਸੀਂ ਹਾਇਰ ਸਟੱਡੀਜ਼ 'ਚ ਜਾਣਾ, ਅੱਗੇ ਜਾ ਕੇ ਗਵਰਨਮੈਂਟ ਜੌਬਸ 'ਚ ਜਾਣਾ ਹੈ, ਡਿਫੈਂਸ 'ਚ ਜਾਣਾ ਹੈ, ਐਂਟਰਪ੍ਰੈਨਿਓਰਸ਼ਿਪ, ਬਿਜ਼ਨਸ 'ਚ ਜਾਣਾ ਹੈਗਾ ਤੁਸੀਂ, ਜਾਂ ਪਲੇਸਮੈਂਟਸ 'ਚ ਜਾਣਾ ਹੈ। 92% ਸਟੂਡੈਂਟਸ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਜੁਆਇਨ ਕਰਦਾ ਹੈਗਾ, ਉਹ ਪਲੇਸਮੈਂਟਸ, ਸਾਡੇ ਰਿਕਾਰਡ ਦੇਖ ਕੇ ਪਲੇਸਮੈਂਟਸ ਦਾ ਇੱਛਾਵਾਨ ਹੁੰਦਾ। So right from first year ਅਸੀਂ ਅਲੱਗ-ਅਲੱਗ ਕਰੀਅਰ ਅਵੇਅਰਨੈਸ, ਜਿਹੜੀ ਕਰੀਅਰ ਆਪਸ਼ਨਸ ਜਿਹੜੇ ਹੈਗੇ ਆ, ਉਹਨਾਂ ਬਾਰੇ ਅਵੇਅਰਨੈਸ ਬੱਚੇ ਨੂੰ ਓਰੀਐਂਟੇਸ਼ਨ ਸਟਾਰਟ ਕਰਦੇ ਹਾਂ। And starting from second year, academics ਦੇ ਨਾਲ ਨਾਲ, ਪੜ੍ਹਾਈ ਦੇ ਨਾਲ ਨਾਲ training for placement program, TPP program start ਹੁੰਦਾ ਹੈ ਬੱਚਿਆਂ ਦਾ, ਜਿਹੜੇ ਪਲੇਸਮੈਂਟਸ ਵਾਸਤੇ ਇੰਟਰਸਟਿਡ ਹੁੰਦੇ। ਮੈਂ ਦੱਸਿਆ ਮੋਰ ਦੈਨ 90% ਉਹਦੇ ਵਾਸਤੇ। ਇਹਦੇ 'ਚ ਉਹ ਸਾਰੀ ਚੀਜ਼ਾਂ ਕਵਰ ਹੁੰਦੀਆਂ ਇਸ ਟ੍ਰੇਨਿੰਗ 'ਚ ਜੋ ਕੰਪਨੀਆਂ ਦਾ ਲੁੱਕਆਊਟ ਹੈ। ਜਦੋਂ ਕੰਪਨੀਆਂ ਪ੍ਰੋਸੈਸ ਕਰਦੀਆਂ ਸਿਲੈਕਸ਼ਨ ਦਾ, ਉਹਦੇ 'ਚ ਜਿਹੜਾ aptitude test, communication test, soft skills, technologies beyond the curriculum, ਤੇ ਇਹ ਸਾਰੀ ਚੀਜ਼ਾਂ ਦਾ ਜਿਹੜੀ ਟ੍ਰੇਨਿੰਗ ਜਿਹੜੀ ਹੈ ਪੈਰਲਲ ਚੱਲਦੀ ਹੈ, ਤਾਂ ਕਿ ਬੱਚਾ ਜਦੋਂ ਤੱਕ ਆਪਣੇ ਫਾਈਨਲ ਈਅਰ 'ਚ ਪਹੁੰਚਦਾ, ਜਦੋਂ ਪਲੇਸਮੈਂਟਸ ਹੁੰਦੀ ਆ, ਪੂਰੀ ਤਰ੍ਹਾਂ ਪ੍ਰਿਪੇਅਰ ਹੈ ਇੰਡਸਟਰੀ ਦੇ ਸਟੈਂਡਰਡਸ ਨੂੰ ਮੀਟ ਕਰਨ ਵਾਸਤੇ।
ਮਤਲਬ ਮੇਰੀ ਇੱਕ ਮਤਲਬ ਇਹੀ ਇੱਕ ਅਸੀਂ ਤੁਹਾਡੀ ਯੂਨੀਵਰਸਿਟੀ ਦਾ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਵੀ ਜਦੋਂ ਬੱਚੇ ਦੀ ਐਡਮਿਸ਼ਨ ਹੋਈ, ਉਸ ਦਾ ਜਿਹੜਾ ਟੇਸਟ ਹੈ, ਉਸ ਦਾ ਜੋ ਆਉਣ ਵਾਲਾ ਉਹ ਕੀ ਫਿਊਚਰ, ਕੀ ਆਪਦੇ ਆਪ ਨੂੰ ਕੀ ਸੋਚਦਾ, ਤੁਸੀਂ ਉਹਨਾਂ ਨੂੰ ਕਿੱਧਰ ਉਹਨਾਂ ਨੂੰ ਭੇਜਣਾ ਚਾਹੁੰਦੇ ਹੋ, ਮਤਲਬ ਉਸ ਸ਼ੁਰੂਆਤ ਹੋ ਜਾਂਦੀ ਹੈ ਪਹਿਲੇ ਸਾਲ ਤੋਂ। ਤੇ ਜਦੋਂ ਡਿਗਰੀ ਤੱਕ ਪਹੁੰਚ ਜਾਂਦਾ ਬੱਚਾ, ਤਾਂ ਜਿਹੜੀ ਕੰਪਨੀਜ਼ ਹੁੰਦੀਆਂ, ਜੋ ਉਹਨਾਂ ਨੂੰ ਜ਼ਰੂਰਤ ਹੈਗੀ ਉਹ ਤੁਸੀਂ ਕਰਵਾ ਰਹੇ ਹੁੰਦੇ, ਤਾਂ ਉਹਨਾਂ ਨੂੰ ਮੇਰੇ ਹਿਸਾਬ ਨਾਲ ਬੱਚੇ ਨੂੰ ਪੈਕੇਜ ਦੇਣ ਜਾਂ ਉਹ ਵਿੱਚ ਕੋਈ ਦਿੱਕਤ ਵੀ ਨਹੀਂ ਆਉਂਦੀ ਹੋਏਗੀ।
ਬਿਲਕੁਲ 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 ਨਹੀਂ, ਇਦਾਂ ਦੀ ਦਿੱਕਤ, ਦੇਖੀਏ, ਪ੍ਰੈਪਰੇਸ਼ਨ ਹੈ, ਇੱਕ ਜਰਨੀ ਹੈ, ਇਹ ਇੱਕ ਜਰਨੀ ਹੈ ਕਿ ਬੱਚਾ ਜਦੋਂ ਇੱਥੇ ਆ ਕੇ ਅਗਲੇ 3 ਸਾਲ, 2 ਸਾਲ, 4 ਸਾਲ ਕਿਸ ਹਿਸਾਬ ਨਾਲ ਆਪਣੇ ਸਟੱਡੀਜ਼ ਨੂੰ ਐਬਜ਼ੌਰਬ ਕਰ ਰਿਹਾ, ਕਿਸ ਹਿਸਾਬ ਨਾਲ ਪਰਫਾਰਮ ਕਰ ਰਿਹਾ, ਤੇ ਉਸੇ ਕੈਲੀਬਰ, ਉਸੇ ਅਕੋਰਡਿੰਗਲੀ ਅਗਲੇ ਉਹਨਾਂ ਦੀ ਕੰਪਨੀਆਂ ਆਉਂਦੀਆਂ ਤੇ ਪੈਕੇਜੇਸ ਆਉਂਦੀਆਂ।
ਜਰਨੀ ਹੈ।
1 ਕਰੋੜ ਤੱਕ ਦੀ ਪੇ ਕਰਨ ਵਾਲੀ ਵੀ ਪੈਕੇਜ ਕੰਪਨੀਆਂ ਹੈਗੀਆਂ ਤੇ 5 ਲੱਖ ਪੇ ਕਰਨ ਵਾਲੀ ਵੀ ਕੰਪਨੀਆਂ ਹੈਗੀਆਂ।
ਮਤਲਬ ਯੂਨੀਵਰਸਿਟੀ 'ਚ ਕਰੋੜ ਤੱਕ ਵੀ ਬੱਚੇ ਮਤਲਬ ਪਲੇਸਮੈਂਟ ਤੇ ਜਾ ਚੁੱਕੇ ਨੇ, ਅਸੀਂ ਮਤਲਬ ਗੱਲ ਕਰੀਏ ਤਾਂ।
ਇੱਕ 1.7 ਕਰੋੜ ਦਾ ਸਾਡਾ ਇੰਟਰਨੈਸ਼ਨਲ ਪੈਕੇਜ ਲਾਸਟ ਈਅਰ ਰਿਹਾ ਹੈਗਾ, ਮੈਕਸਿਮਮ ਜਿਹੜਾ ਪੈਕੇਜ ਜਿਹੜਾ ਜਿਹਦੇ 'ਚ ਬੱਚਾ ਪਲੇਸ ਹੋਇਆ, ਤੇ ਡੋਮੈਸਟਿਕ ਪੈਕੇਜ ਜਿਹੜਾ ਹੈ 54.7 ਲੈਕਸ ਹੈ।
ਅੱਛਾ।
ਪਾਲੋ ਆਲਟੋ ਇੱਕ ਕੰਪਨੀ ਹੈਗੀ ਹੈ, 52 ਲੈਕਸ 'ਚ ਕੰਪਨੀਜ਼ 'ਚ, ਮਾਈਕਰੋਸਾਫਟ 'ਚ 51 ਲੱਖ 'ਚ ਬੱਚੇ ਪਲੇਸ ਹੋਏ ਹੈ।
ਜੀ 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 ਜੀ। ਮਤਲਬ ਕਿੰਨੀਆਂ ਕੁ ਅਸੀਂ ਕੰਪਨੀਆਂ ਦੀ ਗੱਲ ਕਰੀਏ, ਕੋਲੈਬੋਰੇਸ਼ਨ ਦੀ ਗੱਲ ਕਰੀਏ, ਜਿਹੜੀ ਤੁਹਾਡੇ ਨਾਲ ਮਿਲ ਕੇ ਬੱਚਿਆਂ ਦੇ ਅੱਗੇ ਜਿਹੜਾ ਫਿਊਚਰ ਹੈਗਾ ਉਸ ਦੇ ਨਾਲ ਤੁਹਾਡੇ ਨਾਲ ਜੁੜਦੀਆਂ ਨੇ, ਹਰ ਸਾਲ ਕਿੰਨੀਆਂ ਨਵੀਆਂ ਹੋਰ ਜੁੜਦੀਆਂ ਨੇ, ਤੁਹਾਡੀ ਕੀ ਸੋਚ ਹੁੰਦੀ ਇੱਥੇ?
ਦੇਖੋ, ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ, ਆਪਾਂ ਰਿਵਿਊ ਦੇਖੀਏ ਲਾਸਟ ਈਅਰ ਦਾ ਜਾਂ ਇਸ ਸਾਲ ਦਾ ਜੇ ਦੇਖੀਏ, ਤੇ ਲਗਭਗ 900 ਦੇ ਕਰੀਬ ਕੰਪਨੀਆਂ, 900 ਪਲੱਸ ਕੰਪਨੀਆਂ ਜਿਹੜੀਆਂ ਚੰਡੀਗੜ੍ਹ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਰਿਕਰੂਟ ਕਰਨ ਵਾਸਤੇ ਇੱਥੇ ਆਉਂਦੀਆਂ ਹੈਗੀਆਂ।
ਜੀ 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 ਜੀ
ਕਰੀਬ 9000 ਪਲੱਸ ਆਫਰਸ ਇਹ ਕੰਪਨੀਆਂ ਦਿੰਦੀਆਂ।
ਜੀ ਜੀ
ਨੰਬਰ ਆਫ ਕੰਪਨੀਆਂ ਇੰਪੋਰਟੈਂਟ ਹੈ, ਕਿਉਂਕਿ ਇਸ ਨੂੰ ਮੈਂ ਇੱਕ ਅਪੋਰਚੁਨਿਟੀ ਮੰਨੂਗਾ। ਜੇ 900 ਕੰਪਨੀਆਂ ਕਹਿ ਰਹੇ ਹਾਂ ਤੇ 900 ਅਪੋਰਚੁਨਿਟੀਜ਼ ਹੋ ਗਈਆਂ, ਤਾਂ ਕਿ ਬੱਚਾ ਜੇ ਇੱਕ ਕੰਪਨੀ 'ਚ ਪਲੇਸ ਨਹੀਂ ਹੋ ਸਕਦਾ ਤੇ ਦੂਸਰੀ ਕੰਪਨੀ 'ਚ ਹੋਏਗਾ, ਕਿਉਂਕਿ ਹਰੇਕ ਬੱਚੇ ਦੀ ਸਪੈਸ਼ਲਾਈਜੇਸ਼ਨ ਅਲੱਗ ਹੁੰਦੀ ਹੈ, ਬੱਚੇ ਦੀ ਆਪਣੀ ਰਿਕੁਆਇਰਮੈਂਟਸ ਅਲੱਗ ਹੁੰਦੀ ਹੈ, ਲੋਕੇਸ਼ਨ ਦੀ ਰਿਕੁਆਇਰਮੈਂਟਸ ਅਲੱਗ ਹੁੰਦੀ ਹੈ, ਕੈਲੀਬਰ ਅਲੱਗ-ਅਲੱਗ ਹੁੰਦਾ ਹੈ, ਤੇ ਬੱਚੇ ਨੂੰ ਹਰ ਕਿਸਮ ਦੀ ਅਪੋਰਚੁਨਿਟੀਜ਼ ਮਿਲਦੀ ਹੈ।
ਜੀ ਜੀ ਆਪਸ਼ਨਲ ਨੇ।
ਅਸੀਂ ਜ਼ਿਆਦਾ ਵਰਕ ਕਰ ਰਹੇ ਹਾਂ ਕੁਆਲਿਟੀ ਆਫ ਪਲੇਸਮੈਂਟਸ 'ਚ, ਰਾਈਟ, ਕਿਉਂਕਿ ਅਲੱਗ-ਅਲੱਗ ਜੌਬ ਰੋਲਸ ਹੈ, ਪ੍ਰੀਮੀਅਮ ਜੌਬ ਰੋਲਸ ਹੈ, ਪ੍ਰੋਡਕਟ ਕੰਪਨੀਆਂ ਹੈਗੀਆਂ, ਫਿਨਟੈਕ ਕੰਪਨੀਆਂ ਹੈਗੀਆਂ, ਸਪੈਸ਼ਲਾਈਜੇਸ਼ਨ ਜਿੱਦਾਂ ਐਨਾਲਿਟਿਕਸ ਦੀ ਹੋ ਗਈਆਂ, ਸਾਈਬਰ ਸਿਕਿਉਰਿਟੀ ਦੀ ਹੋ ਗਈਆਂ, ਸਰਵਿਸ ਰੋਲਸ ਹੋ ਗਏ ਆ, ਇੰਜੀਨੀਅਰਿੰਗ ਦੀ ਗੱਲ ਕਰ ਰਿਹਾ ਮੈਂ, ਤੇ ਅਲੱਗ-ਅਲੱਗ ਰੋਲਸ ਅਸੀਂ ਡਿਵੈਲਪ ਕਰਦੇ ਹਾਂ ਤਾਂ ਕਿ ਕਿਉਂਕਿ ਜਿਸ ਹਿਸਾਬ ਨਾਲ ਬੱਚਿਆਂ ਦੀ ਪੜ੍ਹਾਈ ਹੋ ਰਹੀ ਹੈ, ਟ੍ਰੇਨਿੰਗ ਹੋ ਰਹੀ ਹੈ, ਉਹਦੇ ਅਕੋਰਡਿੰਗਲੀ ਉਹਨਾਂ ਨੂੰ ਅਪੋਰਚੁਨਿਟੀਜ਼ ਮਿਲ ਸਕਣ।
ਓਕੇ। ਮੇਰੇ ਇੱਥੇ ਇੱਕ ਸਵਾਲ ਹੈਗਾ, ਜਿਵੇਂ ਤੁਸੀਂ ਕਿਹਾ ਕਿ ਕੁਆਲਿਟੀ, ਇੱਥੇ ਕਈ ਵਾਰੀ ਅਸੀਂ ਸੋਚਦੇ ਹਾਂ ਲੋਕਾਂ ਦੇ ਅੰਦਰ ਨਾ ਦਿਮਾਗ 'ਚ ਇੱਕ ਉਹ ਬੈਠ ਗਿਆ ਕਿ ਬੀਟੈਕ ਕਰੋ, ਐਮਟੈਕ ਕਰੋ, ਨੌਕਰੀ ਤਾਂ 15-20 ਹਜ਼ਾਰ ਦੀ ਮਿਲਣੀ ਹੈ। ਉਸ ਨੂੰ ਕਿਵੇਂ ਅਸੀਂ ਕਲੀਅਰ ਕਰੀਏ? ਉਹ ਲੋਕਾਂ ਦਾ ਜਿਹੜਾ ਡਰ ਹੈਗਾ ਜੋ ਲੋਕਾਂ ਦੇ ਅੰਦਰ ਹੈਗਾ ਵੀ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਹੀ ਨਹੀਂ ਹੈਗਾ, ਇੰਜੀਨੀਅਰਿੰਗ ਲਾਈਨ ਦੀ ਸ਼ੁਰੂਆਤਾਂ ਹੀ ਇਹ ਹੁੰਦੀਆਂ ਨੇ।
ਨਹੀਂ ਨਹੀਂ ਨਹੀਂ, ਮੈਂ ਇਸ 'ਚ ਮੈਂ ਸਹਿਮਤ ਨਹੀਂ ਹਾਂ। ਹਾਂ, ਬੱਚੇ ਦੀ ਪਰਫਾਰਮੈਂਸ, ਬੱਚੇ ਦੀ ਪੜ੍ਹਾਈ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ, ਕਿਉਂਕਿ finally end of the day ਅਸੀਂ ਫੈਸਿਲਿਟੀਜ਼ ਕ੍ਰੀਏਟ ਕਰ ਸਕਦੇ ਹਾਂ, ਅਸੀਂ ਬੈਸਟ ਆਫ ਫੈਕਲਟੀਜ਼ ਲਿਆ ਸਕਦੇ ਹਾਂ, ਲੈਬਸ ਲਿਆ ਸਕਦੇ ਹਾਂ, ਰਿਸਰਚ ਫੈਸਿਲਿਟੀਜ਼ ਦੇ ਸਕਦੇ ਹਾਂ, ਜਿਹੜਾ ਕਰਿਕੂਲਮ ਹੈ ਇੱਕਦਮ up to date, industry vetted ਲਿਆ ਸਕਦੇ, ਬਟ ਫਾਈਨਲੀ ਕਰਨਾ ਬੱਚੇ ਨੇ ਹੈ, ਰਾਈਟ? ਅਸੀਂ ਬੱਚੇ ਦੇ ਸਾਹਮਣੇ 1 ਕਰੋੜ ਦੀ ਅਪੋਰਚੁਨਿਟੀਜ਼ ਵੀ ਦੇ ਰਹੇ ਹਾਂ, ਅਸੀਂ 50 ਲੱਖ ਦੀ ਅਪੋਰਚੁਨਿਟੀਜ਼ ਵੀ ਦੇ ਰਹੇ ਹਾਂ, ਅਸੀਂ 5 ਲੱਖ ਦੀ ਵੀ ਅਪੋਰਚੁਨਿਟੀਜ਼ ਦੇ ਰਹੇ ਹਾਂ। ਹੁਣ ਬੱਚਾ ਉਸ ਨੂੰ ਕਿਸ ਹਿਸਾਬ ਨਾਲ ਗ੍ਰੈਬ ਕਰਦਾ ਹੈਗਾ? ਔਨ ਐਨ ਐਵਰੇਜ ਜੇ ਆਪਾਂ ਚੰਡੀਗੜ੍ਹ ਯੂਨੀਵਰਸਿਟੀ ਦੀ ਗੱਲ ਕਰੀਏ, ਸਾਡਾ ਐਵਰੇਜ ਪੈਕੇਜ ਜਿਹੜਾ ਹੈ ਇਹ ਸਾਰੀ ਪਲੇਸਮੈਂਟਸ 9000 ਆਫਰਸ ਦਾ ਹੈ, it is between 7 to 8 lakhs। 7 ਤੋਂ 8 ਲੱਖ ਦਾ ਸਾਡਾ ਐਵਰੇਜ ਪੈਕੇਜ ਹੈ, ਤੇ ਇਹ ਆਪਣੇ ਆਪ 'ਚ ਇੱਕ ਸਟੈਂਡਰਡ ਹੈਗਾ ਤੇ ਬੱਚਾ ਦੇਖ ਸਕਦਾ।
ਮਤਲਬ ਇੱਕ ਇਹੀ ਹੈ ਨਾ, ਜੋ ਕੰਪਨੀ ਨੂੰ ਜ਼ਰੂਰਤ ਹੈ, ਜੋ ਆਉਣ ਵਾਲੇ ਫਿਊਚਰ ਤੱਕ ਆਖਰ ਕੰਮ ਹੀ ਕਰਨਾ ਹੈ, ਉਸ ਦੀ ਟ੍ਰੇਨਿੰਗ ਹੋਏਗੀ ਤਾਂ ਕੰਪਨੀ ਨੂੰ ਪੈਕੇਜ ਦੇਣ 'ਚ ਕੋਈ ਦਿੱਕਤ ਨਹੀਂ ਹੁੰਦੀ। ਉਹ ਚੀਜ਼ਾਂ ਤੁਸੀਂ ਤਿਆਰ ਕਰ ਰਹੇ ਹੋ।
ਐਬਸੋਲੂਟਲੀ, ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਸਾਡੇ ਕਰਿਕੂਲਮ, ਕਈ ਸਾਡੇ ਕੋਲੈਬੋਰੇਟਡ ਕੋਰਸਸ ਹੈਗੇ ਆ, ਰਾਈਟ? ਜਿੱਦਾਂ ਬੀਟੈਕ ਹੈ, ਐਮਬੀਏ ਹੈ, ਬੀਬੀਏ ਹੈ, ਕਈ ਕੋਰਸਸ ਹੈਗੇ ਆ ਜਿਹੜੇ ਇੰਡਸਟਰੀ ਦੇ ਨਾਲ ਕੋਲੈਬੋਰੇਟਡ ਹੈ, ਆਈਬੀਐਮ ਦੇ ਨਾਲ ਕੋਲੈਬੋਰੇਟਡ ਹੈ program, BTech in computer science with specialization in artificial intelligence, cyber security, business analytics by IBM। ਤੇ ਉਹ ਜਿਹੜਾ ਕਰਿਕੂਲਮ ਹੈ, ਉਹ IBM ਵੱਲੋਂ ਹੀ ਵੈਟਡ ਹੈ, TCS ਵੱਲੋਂ ਵੈਟਡ ਹੈ, ਵਰਚੂਸਾ ਵੱਲੋਂ ਵੈਟਡ ਹੈ, ਏਓਨ ਵੱਲੋਂ ਵੈਟਡ ਹੈ। ਇਹ ਸਾਰੀ ਕੰਪਨੀਆਂ ਦੇ ਨਾਲ ਕੋਲੈਬੋਰੇਟ ਕਰਕੇ ਜੁਆਇੰਟਲੀ ਅਸੀਂ ਉਹ ਕਰਿਕੂਲਮ ਪ੍ਰਿਪੇਅਰ ਕੀਤਾ ਹੈ। ਉਹ ਬਿਲਕੁਲ ਇੰਡਸਟਰੀ ਦੀ ਰਿਕੁਆਇਰਮੈਂਟ ਹੈ, ਉਹਦੇ 'ਚ ਕੋਈ ਡਾਊਟ ਨਹੀਂ ਹੈ।
ਓਕੇ, ਮਤਲਬ ਉਹਨਾਂ ਦੇ ਜਿਹੜੇ ਹਾਇਰ ਉਹ ਮਤਲਬ time to time in study time ਮਤਲਬ ਵਿਜ਼ਿਟ ਕਰਦੇ ਰਹਿੰਦੇ ਹੋਣਗੇ ਯੂਨੀਵਰਸਿਟੀਆਂ ਦੇ ਵਿੱਚ, ਜਦੋਂ ਕਲਾਸਿਸ ਵਗੈਰਾ ਉਹਨਾਂ ਨੂੰ ਜਿੱਦਾਂ ਕੋਈ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਉਸੇ 'ਚ ਹੀ ਆ ਰਿਹਾ ਸੀਗਾ ਕਿ ਇਹ ਸਾਰੇ ਕੋਰਸਸ ਹੈ, ਇਸ ਤੋਂ ਇਲਾਵਾ ਵੀ ਜਿਹੜੇ ਪ੍ਰੋਗਰਾਮਸ ਹੈਗੇ, ਜਿਹੜੇ ਨਾਨ ਕੋਲੈਬੋਰੇਟਡ ਕੋਰਸਸ ਹੈਗੇ ਆ, ਇੰਡਸਟਰੀ ਇੰਟਰੈਕਸ਼ਨ ਸਾਡਾ ਇੱਕ ਬਹੁਤ ਰੈਗੂਲਰ ਫੀਚਰ ਹੈ। ਜੇ ਮੈਂ ਔਨ ਐਨ ਐਵਰੇਜ ਦੇਖੂੰਗਾ ਤੇ ਐਵਰੀ ਵੀਕ, ਇੱਕ ਹਫਤੇ 'ਚ ਇੱਕ ਤੋਂ ਜ਼ਿਆਦਾ ਇੰਡਸਟਰੀ ਸਪੀਕਰਸ ਗੈਸਟ ਲੈਕਚਰਸ ਵਾਸਤੇ ਸਾਡੇ ਕੈਂਪਸ 'ਚ ਆਉਂਦੇ ਆ ਬੱਚਿਆਂ ਨਾਲ ਇੰਟਰੈਕਟ ਕਰਨ ਵਾਸਤੇ, number 1। Number 2, faculty development programs। ਇਹੀ ਇੰਡਸਟਰੀ ਵਾਲੇ ਹੈਗੇ ਆ ਜਿਹੜੇ ਸਾਡੇ ਫੈਕਲਟੀਜ਼ ਨੂੰ ਟ੍ਰੇਨ ਕਰਦੇ ਆ ਕਿਉਂਕਿ ਫੈਕਲਟੀ ਨੇ ਹੀ ਸਾਰੇ ਇੱਕ ਆਡੀਟੋਰੀਅਮ 'ਚ 600, 700, 800 ਬੱਚਾ ਬੈਠ ਸਕਦਾ, ਰਾਈਟ?
ਜੀ ਬਿਲਕੁਲ। ਬਿਲਕੁਲ।
ਬਟ ਜਦੋਂ ਅਸੀਂ ਹਜ਼ਾਰਾਂ ਬੱਚਿਆਂ ਦੀ ਗੱਲ ਕਰਾਂਗੇ ਤੇ ਫੈਕਲਟੀਜ਼ ਨੂੰ ਜਦੋਂ ਅਸੀਂ ਇੰਡਸਟਰੀ ਵੱਲੋਂ ਪ੍ਰਿਪੇਅਰ ਕਰ ਲਿਆ ਤੇ ਹਰ ਬੱਚੇ ਤੱਕ ਉਹ ਬੈਨੀਫਿਟ ਜਾ ਸਕਦਾ।
ਮਤਲਬ ਕਹਿੰਦੇ ਗੁਰੂ ਚੇਲਾ ਤਾਂ ਹੀ ਤਿਆਰ ਹੋਏਗਾ ਜੇ ਗੁਰੂ ਪ੍ਰਿਪੇਅਰ ਹੋਣਗੇ ਤਾਂ। ਮਤਲਬ ਉਹ ਚੀਜ਼ ਇਹ ਮੇਨ ਅਸੀਂ ਕਹਿ ਸਕਦੇ ਕਦੇ ਵੀ ਮੇਨ ਚੀਜ਼ ਹੀ ਇਹ ਹੈਗੀ ਹੈ, ਜਿਨ੍ਹਾਂ ਨੂੰ ਜਿਹੜੇ ਸਿਖਾ ਰਹੇ ਨੇ, ਜੇਕਰ ਉਹ ਹੀ ਪ੍ਰਿਪੇਅਰ ਨਾ ਹੋਣਗੇ ਤਾਂ ਉਹ ਅੱਗੇ ਬੱਚਿਆਂ ਨੂੰ ਕੀ ਸਿਖਾਉਣਗੇ?
ਐਬਸੋਲੂਟਲੀ, ਐਬਸੋਲੂਟਲੀ। ਇਹਦੇ ਦੇਖੋ, ਗੁਰੂ ਗੁਰੂ ਹੈ, ਗੁਰੂ ਨੂੰ ਪ੍ਰਿਪੇਅਰ ਕਰਨ ਦੀ ਲੋੜ ਨਹੀਂ ਹੁੰਦੀ ਹੈ, ਬਟ ਇੰਡਸਟਰੀ ਜਿਹੜੀ ਹੈ, ਟੈਕਨੋਲੋਜੀ ਜਿਹੜੀ ਹੈ, ਉਹ ਬਹੁਤ ਫਾਸਟ ਚੇਂਜਿੰਗ ਹੈ।
ਇੰਡਸਟਰੀ ਬਿਲਕੁਲ ਟੈਕਨੋਲੋਜੀ।
ਅੱਜ ਦੀ ਡੇਟ 'ਚ ਆਪਾਂ ਦੇਖੀਏ ਤੇ ਬਹੁਤ ਫਾਸਟ ਚੇਂਜਿੰਗ ਟੈਕਨੋਲੋਜੀਜ਼ ਹੈ ਤੇ ਹਰ ਆਰਗੇਨਾਈਜੇਸ਼ਨ ਹਰ ਅਲੱਗ-ਅਲੱਗ ਡੋਮੇਨ 'ਚ ਕੰਮ ਕਰਦੀ ਹੈ, ਮਤਲਬ ਕੁਝ ਡਿਫਰੈਂਟ ਡੋਮੇਨਸ ਹੈਗੇ, ਉਹ ਡੋਮੇਨ ਦੀ ਸਪੈਸ਼ਲਾਈਜੇਸ਼ਨ ਉਹ ਉਹਨਾਂ ਨੂੰ, ਉਹਨਾਂ ਦੀ ਐਕਸਪਰਟਾਈਜ਼ ਉਹਨਾਂ ਦੀ ਹੈ।
ਮਤਲਬ ਟ੍ਰੇਨਿੰਗ ਤਾਂ ਹਰ ਲੈਵਲ ਤੇ ਜ਼ਰੂਰੀ ਹੈਗੀ, ਚਾਹੇ ਉਹ ਟੀਚਰ ਹੈ, ਚਾਹੇ ਉਹ ਹਾਇਰ ਟੀਚਰ ਹੈਗੇ ਨੇ, ਜੋ ਨਵੀਂ ਨਵੀਂ ਟੈਕਨੀਕਸ ਆਉਂਦੀਆਂ, ਜਿਵੇਂ AI ਦਾ ਵੱਡਾ ਇਸ ਸਮੇਂ, ਸੋ ਉਹ ਚੀਜ਼ ਦੀ ਟ੍ਰੇਨਿੰਗ ਤਾਂ ਲੈਣੀ ਪਏਗੀ।
ਬਿਲਕੁਲ ਬਿਲਕੁਲ, ਐਬਸੋਲੂਟਲੀ Absolutely absolutely.
ਤੇ ਹੁਣ ਤੱਕ ਦੀ ਅਸੀਂ ਇੰਟਰਨੈਸ਼ਨਲ ਲੈਵਲ ਤੇ ਵੀ ਹੈਗੀ ਪਲੇਸਮੈਂਟ ਦਾ ਕਿੰਨਾ ਕੁ ਓਪਰਚੁਨਿਟੀਆਂ ਜਿਹੜੀਆਂ ਇੱਥੋਂ ਦੇ ਬੱਚਿਆਂ ਨੂੰ ਮਿਲ ਰਹੀਆਂ, ਜਿਹੜੀਆਂ ਵੱਧ ਤੋਂ ਵੱਧ ਅਸੀਂ ਗੱਲ ਕਰੀਏ ਤਾਂ?
ਸਾਡੀ ਜਿਹੜੀ 60% ਜਿਹੜੀ ਇਹ ਕੰਪਨੀਜ਼ ਹੈ, 500 ਤੋਂ 600 ਕੰਪਨੀਜ਼ ਜਿਹੜੀ ਸਾਡੇ ਕੋਲ ਆ ਰਹੀ ਹੈ, ਮਤਲਬ out of this total 900 ਕੰਪਨੀਜ਼, ਇਹ ਮਲਟੀਨੈਸ਼ਨਲਸ ਹੈਗੀਆਂ। Multinationals like Microsoft, Deloitte, EY, KPMG, Wipro, Cognizant, Accenture, TCS, ਇਹਨਾਂ ਸਾਰੇ ਕੰਪਨੀਜ਼ ਦਾ ਫੁੱਟਪ੍ਰਿੰਟ ਪੂਰੇ ਗਲੋਬਲੀ ਹੈਗਾ ਇਹ।
ਬਿਲਕੁਲ।
ਵੀਜ਼ਾ ਦੇ ਨੋਰਮਸ ਹੁੰਦੇ ਆ, ਕੁਝ ਕੰਪਨੀਆਂ ਦੇ ਆਪਣੇ ਸਿਲੈਕਸ਼ਨ ਦੇ ਨੋਰਮਸ ਹੁੰਦੇ ਆ ਕਿ ਉਹਨਾਂ ਨੇ ਡੋਮੈਸਟਿਕ, ਮਤਲਬ ਕਿ Indian students and international students the hiring ਕਰਨੀ ਹੈ ਕਿ ਨਹੀਂ। ਬਟ ਇਹ ਸਾਰੇ ਬੱਚੇ ਜਿਹੜੇ ਇਨੀਸ਼ੀਅਲੀ ਹਾਇਰ ਹੁੰਦੇ ਆ, ਉਹ ਤੋਂ ਬਾਅਦ 6 ਮਹੀਨੇ, 1 ਸਾਲ, 2 ਸਾਲ ਤੋਂ ਬਾਅਦ ਇਹਨਾਂ ਕੋਲ ਓਪਰਚੁਨਿਟੀਜ਼ ਹੁੰਦੀਆਂ ਕਿ ਆਪਣੇ ਡਿਫਰੈਂਟ ਜਿਹੜੇ ਗਲੋਬਲ ਜਾਂ ਆਫ ਸਾਈਟ ਲੋਕੇਸ਼ਨਸ ਹੈ, ਉਹਦੇ 'ਚ ਮੂਵ ਕਰ ਜਾਂਦੇ ਆ, ਨੰਬਰ 1। ਨੰਬਰ 2, ਕੁਝ ਆਰਗੇਨਾਈਜੇਸ਼ਨਸ ਹੁੰਦੀਆਂ ਜਿਨ੍ਹਾਂ ਦਾ ਮਲਟੀਪਲ ਕੰਟਰੀਜ਼ 'ਚ Presence ਹੈਗੀ ਹੈ, ਸਾਰਕ ਕੰਟਰੀਜ਼ 'ਚ ਹੈਗੇ, ਜਿੱਦਾਂ ਨਾਲ ਕੁਝ ਕੰਪਨੀਆਂ ਆਉਂਦੀਆਂ ਤੇ ਉਹ ਬੱਚਾ ਇਸ ਵੇਲੇ ਸਟੱਡੀ ਵੀਜ਼ਾ 'ਚ ਹੈ, ਉਹ ਵਰਕ ਵੀਜ਼ਾ 'ਚ ਨਹੀਂ ਹੈ ਤੇ ਉਹ ਡਾਇਰੈਕਟਲੀ ਜਿਹੜਾ ਹੈ ਵਰਕ ਵਾਸਤੇ ਇੱਥੇ ਅਪਲਾਈ ਨਹੀਂ ਕਰ ਸਕਦਾ। ਸਾਡੇ ਕੋਲ ਇਦਾਂ ਦੇ ਕਈ ਐਗਜ਼ਾਮਪਲਸ ਹੈਗੇ ਕਿ ਬੱਚਾ ਇੰਟਰਨੈਸ਼ਨਲ ਕਿਸੇ ਹੋਰ ਕੰਟਰੀ ਦਾ ਅਗਰ ਹੈਗਾ ਤੇ ਉਸ ਕੰਟਰੀ 'ਚ ਆਪਰੇਸ਼ਨਸ ਵਾਸਤੇ ਇੱਥੇ ਹੀ ਸਿਲੈਕਸ਼ਨ ਹੋ ਗਈ ਹੈ ਫॉर there international location.
ਬਿਲਕੁਲ, ਤੇ ਕੋਈ ਫਿਗਰ ਦੱਸਣਾ ਚਾਹੋਗੇ? ਕਿਉਂਕਿ ਫਿਗਰ ਦੀ ਮੇਰੇ ਹਿਸਾਬ ਨਾਲ ਇੱਥੇ ਤਾਂ ਗੱਲ ਨਹੀਂ ਹੋਣੀ, ਕਿਉਂਕਿ ਇੰਨੀ ਵੱਡੀ ਸਟਰੈਂਥ ਜਿਹੜੀ ਤੁਸੀਂ ਪ੍ਰਿਪੇਅਰ ਕਰ ਰਹੇ ਹੋ, ਹਰ ਸਾਲ ਕਿੰਨੇ ਬੱਚੇ ਵੱਡੀ ਗਿਣਤੀ ਦੇ ਵਿੱਚ ਇੱਥੋਂ ਆਪਣੀ ਜਿਹੜੀ ਸਫਲਤਾ ਦੀ ਕੁੰਜੀ ਲੈ ਕੇ ਨਿਕਲਦੇ ਹੋਣਗੇ ਇੱਥੋਂ?
ਦੇਖੋ, ਫਿਗਰਸ ਮੈਂ ਦੱਸਿਆ ਕਿ ਪਿਛਲੇ ਸਾਲ ਦਾ ਸਾਡਾ ਜਿਹੜਾ ਹੈ 900 ਪਲੱਸ ਕੰਪਨੀਆਂ ਆਈਆਂ ਹੈਗੀਆਂ ਐਂਡ 9000 ਤੋਂ ਉੱਪਰ, 9100 ਦੇ ਕਰੀਬ ਸਾਡੇ ਆਫਰਸ, ਪਲੇਸਮੈਂਟ ਆਫਰਸ ਬੱਚਿਆਂ ਦੇ ਹੋਏ ਆ। ਹਾਈਐਸਟ ਇੰਟਰਨੈਸ਼ਨਲ ਪੈਕੇਜ ਜਿਹੜਾ ਹੈਗਾ 1.7 ਕਰੋੜਸ ਦਾ ਹੈਗਾ and domestic highest package 54.75 lakhs ਦਾ ਹੈਗਾ। ਸਾਡੇ ਇਹਦੇ ਨਾਲੋਂ ਜਿਹੜੀ ਮੈਂ ਕੁਆਲਿਟੀ ਆਫ ਪਲੇਸਮੈਂਟਸ ਦੀ ਗੱਲ ਕਰ ਰਿਹਾ ਸੀਗਾ ਕਿ 100 ਤੋਂ ਉੱਪਰ ਕੰਪਨੀਆਂ ਹੈਗੀਆਂ ਜਿਹੜੇ 10 ਲੱਖ ਤੋਂ ਪਰ ਐਨਮ ਤੋਂ ਉੱਪਰ ਬੱਚਿਆਂ ਨੂੰ ਪੇ ਕਰ ਰਹੀ ਹੈ। 25 ਤੋਂ ਜ਼ਿਆਦਾ ਕੰਪਨੀਆਂ ਇਦਾਂ ਦੀ ਹੈਗੀਆਂ ਜਿਹੜੇ 25 ਲੱਖ ਪਰ ਐਨਮ ਤੋਂ ਜ਼ਿਆਦਾ ਪੇ ਕਰ ਰਹੀ ਹੈ। 100 ਤੋਂ ਜ਼ਿਆਦਾ ਕੰਪਨੀਆਂ ਇਦਾਂ ਦੀ ਹੈ ਜਿਹੜੀ 40,000 ਤੋਂ ਜ਼ਿਆਦਾ ਪਰ ਮੰਥ ਸਟਾਈਪੈਂਡ ਇੰਟਰਨਸ਼ਿਪ ਬੱਚਿਆਂ ਨੂੰ ਪੇ ਕਰ ਰਹੀ ਹੈ।
4-5 ਲੱਖ ਦੇ ਕਰੀਬ ਜਿਵੇਂ।
ਇਹ ਸਟਾਈਪੈਂਡ ਹੈਗਾ ਜਦੋਂ ਬੱਚਾ ਪੜ੍ਹ ਰਿਹਾ ਹੁੰਦਾ ਆਪਣੇ ਫਾਈਨਲ ਸਮੈਸਟਰ 'ਚ, ਉਦੋਂ ਜਦੋਂ ਇੰਟਰਨਸ਼ਿਪ ਵਾਸਤੇ ਜਾਂਦਾ, ਉਹ ਹੈਗਾ। ਫਾਈਨਲ ਸਿਲੈਕਸ਼ਨ ਪਲੇਸਮੈਂਟ ਪ੍ਰੋਸੈਸ ਜਿਹੜੇ ਫਿਗਰਸ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਚੁੱਕਾ।
ਬਿਲਕੁਲ, ਤੇ ਆਖਰੀ ਕੀ ਸੁਨੇਹਾ ਕੀ ਹੈਗਾ ਸੀਯੂ ਵੱਲੋਂ, ਕਿਉਂਕਿ ਟੌਪ ਇੰਟਰਨੈਸ਼ਨਲ ਲੈਵਲ ਤੇ ਯੂਨੀਵਰਸਿਟੀ ਹੈਗੀ ਹੈ, ਬਹੁਤ ਵੱਡਾ ਨਾਮ ਹੈ, ਮੈਸੇਜ ਕੀ ਹੈਗਾ ਪੂਰੇ ਦੇਸ਼ ਕਿਉਂਕਿ ਇੱਥੇ ਤਾਂ ਪੂਰੇ ਦੇਸ਼ ਭਰ ਦੇ ਬੱਚੇ ਇੱਥੇ ਪੜ੍ਹਦੇ, ਨੈਸ਼ਨਲ ਲੈਵਲ ਦੇ ਬੱਚੇ ਪੜ੍ਹਦੇ ਆ।
ਹਰ ਸਟੇਟ ਤੇ ਹਰ ਯੂਟੀ ਦਾ ਬੱਚਾ ਜਿਹੜਾ ਹੈ ਚੰਡੀਗੜ੍ਹ ਯੂਨੀਵਰਸਿਟੀ 'ਚ ਪ੍ਰੈਜ਼ੈਂਟ ਹੈ। ਮੈਂ ਇਹੀ ਕਹਿਣਾ ਚਾਹੂੰਗਾ ਕਿ 2012 'ਚ ਚੰਡੀਗੜ੍ਹ ਯੂਨੀਵਰਸਿਟੀ ਦਾ ਸੈਟਅਪ ਹੋਇਆ ਸੀਗਾ। ਉੱਥੋਂ ਲੈ ਕੇ ਅੱਜ ਤੱਕ ਅਸੀਂ student community, corporate community and society as a whole the expectations ਦੇ ਉੱਤੇ ਖਰੇ ਹਾਂ। ਐਂਡ ਬੱਚਿਆਂ ਵਾਸਤੇ ਇਹ ਹੈ ਕਿ ਆਪਣੇ ਡ੍ਰੀਮਸ, ਥਿੰਕ ਬਿਗ, ਆਪਣੇ ਅੱਛੇ ਡ੍ਰੀਮਸ ਰੱਖੋ, ਆਪਣੀ ਐਸਪੀਰੇਸ਼ਨਸ ਆਪਣੀ ਹਾਈ ਰੱਖੋ। ਚੰਡੀਗੜ੍ਹ ਯੂਨੀਵਰਸਿਟੀ 'ਚ ਉਸ ਚੀਜ਼ ਨੂੰ ਫੁੱਲਫਿਲ ਕਰਨ ਵਾਸਤੇ ਸਾਰੀ ਫੈਸਿਲਿਟੀਜ਼ ਹੈਗੀ ਹੈ।
ਹਰ ਬੱਚਾ ਪਲੇਸਮੈਂਟ ਵਾਸਤੇ ਸ਼ਾਇਦ ਨਾ ਜਾਏ, ਹਰ ਬੱਚਾ ਜੌਬ ਜਾਂ ਹਰ ਬੱਚੇ ਦੀ ਆਪਣੀ ਆਪਣੀ ਐਸਪੀਰੇਸ਼ਨ ਹੈ। ਉਸ ਐਸਪੀਰੇਸ਼ਨ ਨੂੰ ਡਿਵੈਲਪ ਕਰਨ ਵਾਸਤੇ ਜਿਹੜਾ ਪਲੇਗਰਾਉਂਡ ਹੈ, ਉਹ ਚੰਡੀਗੜ੍ਹ ਯੂਨੀਵਰਸਿਟੀ ਹੈਗਾ। ਕੋਈ ਬੱਚਾ ਕਲਚਰਲ ਐਕਟੀਵਿਟੀਜ਼ 'ਤੇ ਜਾਣਾ ਚਾਹੁੰਦਾ ਹੈ, ਸਪੋਰਟਸ 'ਤੇ ਜਾਣਾ ਚਾਹੁੰਦਾ ਹੈ। ਤੁਸੀਂ ਦੇਖਿਓ ਸਾਡੇ ਬੱਚੇ ਅਰਸ਼ਦੀਪ ਕ੍ਰਿਕਟ 'ਚ ਕਿੰਨਾ ਨਾਂ ਇੰਟਰਨੈਸ਼ਨਲੀ ਨਾਂ ਦੇ ਰਿਹਾ ਹੈ। ਸਿਵਲ ਸਰਵਿਸਿਜ਼ 'ਚ ਸਾਡੇ ਬੱਚੇ ਕਾਫੀ ਗਏ ਹੈਗੇ ਆ, ਡਿਫੈਂਸ ਸਰਵਿਸਿਜ਼ 'ਚ ਸਾਡੇ ਕਾਫੀ ਸਟੂਡੈਂਟਸ ਹੈਗੇ। ਤੇ ਜੋ ਵੀ ਤੁਹਾਡੇ ਕਰੀਅਰ ਐਸਪੀਰੇਸ਼ਨਸ ਹੈਗੇ, ਚੰਡੀਗੜ੍ਹ ਯੂਨੀਵਰਸਿਟੀ 'ਚ ਉਹਨੂੰ ਫੁੱਲਫਿਲ ਕਰਨ ਵਾਸਤੇ we will leave no stone unturned.
Thank you so much.